ਤੁਸੀਂ ਦੇਖ ਰਹੇ ਹੋ Dainik Savera. ਅਸੀਂ ਜਿਸ ਅਸਥਾਨ ਤੇ ਖੜੇ ਹਾਂ, ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਜਿੱਥੇ 14 ਵਾਰ ਮੁਗਲਾਂ ਨੇ ਘੇਰਾ ਪਾਇਆ, ਆਖਰ ਮੂੰਹ ਦੀ ਖਾਣੀ ਪਈ ਅਤੇ ਝੂਠੀਆਂ ਕਸਮਾਂ ਖਾ ਕੇ ਕਿਲ੍ਹੇ ਨੂੰ ਖਾਲੀ ਕਰਵਾਇਆ। ਸੋ ਸਾਡੇ ਨਾਲ ਨੇ ਬਾਬਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਿੱਖ ਇਤਿਹਾਸ ਦੇ ਵਿੱਚ ਇਹ ਕਿਲ੍ਹਾ ਜਿਹੜਾ ਬਹੁਤ ਪ੍ਰਮੁੱਖ ਆ, ਇਸ ਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਤਿਗੁਰਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੰਜ ਕਿਲ੍ਹੇ ਬਣਾਏ, ਉਹਨਾਂ ਪੰਜਾਂ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਇਹ ਜੋ ਸਭ ਤੋਂ ਪਹਿਲਾਂ ਇਹ ਜੋ ਸਤਿਗੁਰਾਂ ਨੇ ਭੰਗਾਣੀ ਦੇ ਯੁੱਧ ਤੋਂ ਆ ਕਰਕੇ ਇੱਥੇ ਬਣਾਇਆ। ਇਹ ਕਿਲ੍ਹੇ ਦਾ ਨਾਮ ਕਿਲ੍ਹਾ ਸ੍ਰੀ ਅਨੰਦਗੜ੍ਹ ਸਾਹਿਬ ਹੈ। ਇੱਥੇ ਜਦੋਂ ਪਹਾੜੀ ਰਾਜਾ ਜਿਹੜੇ ਸੀਗੇ ਸਤਿਗੁਰਾਂ ਤੋਂ ਪ੍ਰਸ਼ਾਦੀ ਹਾਥੀ ਜੋ 1.25 ਲੱਖ ਦਾ ਤੰਬੂ ਸੀ ਸਤਿਗੁਰਾਂ ਪਾਸ, ਸੋਨੇ ਦੀ ਚੌਂਕੀ ਸੀ, ਪੰਜ ਕਲਾ ਸ਼ਸਤਰ ਆਦਿ ਆਪਣੇ ਪੁੱਤਰ ਦੇ ਵਿਆਹ ਵਾਸਤੇ ਲੈਣ ਵਾਸਤੇ ਆਏ ਤੇ ਮਨ ਦੇ ਵਿੱਚ ਈਰਖਾ ਰੱਖੀ ਕਿ ਸਤਿਗੁਰਾਂ ਪਾਸੋਂ ਇਹ ਜੋ ਚੀਜ਼ਾਂ ਸਨ ਅਨਮੋਲ ਵਸਤਾਂ ਲੈ ਕਰਕੇ ਤੇ ਬਾਅਦ ਵਿੱਚ ਸਤਿਗੁਰਾਂ ਨੂੰ ਅਸੀਂ ਮਨਾ ਕਰ ਦੇਵਾਂਗੇ ਦੇਣ ਤੋਂ। ਤੇ ਸਤਿਗੁਰਾਂ ਨੇ ਤਿਨਾਂ ਦੀ ਦਿਲ ਦੀ ਗੱਲ ਜਾਣ ਕਰਕੇ ਤੇ ਉਹਨਾਂ ਨੂੰ ਮਨਾ ਕਰ ਦਿੱਤਾ ਪ੍ਰਸ਼ਾਦੀ ਹਾਥੀ ਦੇਣ ਵਾਸਤੇ। ਹੋਰ ਜੋ 1.25 ਲੱਖ ਦਾ ਤੰਬੂ ਉਸ ਸਮੇਂ ਜੋ ਤਿਆਰ ਹੋ ਕੇ ਆਇਆ ਸੀ 100 ਗੱਡਿਆਂ ਤੇ ਲੱਦ ਕੇ, ਜਿਸ ਦੇ ਵਿੱਚ ਸੋਨੇ ਦੀਆਂ ਤੰਦਾਂ ਆਦਿ ਬਹੁਤ ਕੁਛ, ਬਾਂਸ, ਚੰਦਨ ਦੇ ਬਾਂਸ ਆਦਿ, ਇੱਕ ਬਹੁਤ ਵੱਡਾ ਤੰਬੂ ਸੀ ਜੋ ਸ੍ਰੀ ਅਨੰਦਪੁਰ ਸਾਹਿਬ ਆਪਣਾ ਕੇਸਗੜ੍ਹ ਸਾਹਿਬ ਦੀ ਚੋਟੀ ਤੇ ਲਾਇਆ ਸੀ, ਉੱਥੇ ਅੰਮ੍ਰਿਤ ਛਕਾਇਆ ਸੀ ਸਤਿਗੁਰਾਂ ਨੇ। ਜਦੋਂ ਮਨਾ ਕਰ ਦਿੱਤਾ ਤੇ ਸਤਿਗੁਰਾਂ ਦਾ ਪਹਾੜੀ ਰਾਜਿਆਂ ਦੇ ਨਾਲ ਵੈਰ ਪਿਆ ਤੇ ਉਹ ਸਤਿਗੁਰਾਂ ਤੋਂ ਟੈਕਸ ਲੈਣ ਦੇ ਲਈ ਆਖਣ ਲੱਗੇ ਤੇ ਸਤਿਗੁਰਾਂ ਨੇ ਆਖਿਆ ਵੀ ਨਹੀਂ, ਅਸੀਂ ਇਹ ਕਰ ਨਹੀਂ ਦੇਣਾ, ਸਗੋਂ ਸਾਡੇ ਨਾਲ ਰਲ ਕੇ ਤੁਸੀਂ ਪਹਾੜੀ ਰਾਜਿਆਂ ਨਾਲ ਯੁੱਧ ਕਰੀਏ ਆਪਾਂ ਸਾਰੇ ਰਲ ਕੇ ਤੇ ਉਹਨਾਂ ਨੂੰ ਭਜਾਈਏ, ਆਪਾਂ ਇਸ ਹਿੰਦੁਸਤਾਨ ਤੇ ਸਾਰੇ ਰਲ ਕੇ ਰਾਜ ਕਰੀਏ ਜਿਤਨੀ ਵੀ ਨੀਵੀਂ ਜਾਤੀ ਹੈ। ਪਰ ਉਹ ਨਹੀਂ ਮੰਨੇ। ਤਿਨਾਂ ਨੇ ਸਤਿਗੁਰਾਂ ਦੇ ਉੱਪਰ 14 ਵਾਰ ਹਮਲਾ ਕੀਤਾ, ਜਿਸ ਦੇ ਵਿੱਚ ਸ਼ਰਾਬੀ ਹਾਥੀ ਵੀ ਚੜ੍ਹ ਕੇ ਆਇਆ ਤੇ ਜਿਸ ਦਾ ਸਾਹਮਣਾ ਭਾਈ ਬਚਿੱਤਰ ਸਿੰਘ ਨੇ ਕੀਤਾ ਤੇ ਜਿਸ ਦਾ ਸਾਲਾ ਕੇਸਰੀ ਚੰਦ, ਜਿਸ ਦਾ ਸਿਰ ਸਿੱਖ ਫੌਜ ਦੇ ਮਹਾਨ ਜਰਨੈਲ ਬਾਬਾ ਉਦੇ ਸਿੰਘ ਨੇ ਵੱਢ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭੇਟ ਕੀਤਾ।
ਜਦੋਂ ਕੋਈ ਵੀ ਪੇਸ਼ ਨਾ ਚੱਲੀ ਤੇ ਪਹਾੜੀ ਰਾਜਿਆਂ ਨੇ ਮੁਗਲ ਰਾਜਿਆਂ ਨਾਲ ਮਿਲ ਕੇ ਆਪਣੀਆਂ ਆਟੇ ਦੀ ਗਊ ਬਣਾ ਕੇ ਤੇ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਝੂਠੀ ਸਹੁੰ ਖਾ ਕੇ ਉਹਨਾਂ ਨੇ ਆਪਣਾ ਮੌਲਵੀ ਭੇਜਿਆ ਤੇ ਇਧਰੋਂ ਪਹਾੜੀ ਰਾਜਿਆਂ ਨੇ ਆਪਣਾ ਪ੍ਰੋਹਤ ਪੰਡਤ ਭੇਜਿਆ ਤੇ ਮੂੰਹ ਦੇ ਵਿੱਚ ਘਾਹ ਲੈ ਕੇ ਤੇ ਸਤਿਗੁਰਾਂ ਦੇ ਪਾਸ ਆਏ ਤੇ ਆਖਿਆ ਵੀ ਅਸੀਂ ਗਊ ਗਰੀਬ ਹਾਂ ਤੇ ਤੁਸੀਂ ਕਿਰਪਾ ਕਰੋ, 6 ਮਹੀਨੇ ਵਾਸਤੇ ਇਹ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਬਾਅਦ ਵਿੱਚ ਫੇਰ ਆ ਜਾਣਾ। ਤੇ ਆਪ ਜੀ ਉਹ ਝੂਠੀਆਂ ਸਹੁੰਆਂ ਖਾਧੀਆਂ, ਪਰ ਸਤਿਗੁਰਾਂ ਨੇ ਵਿਸ਼ਵਾਸ ਨਹੀਂ ਕੀਤਾ। ਸਤਿਗੁਰਾਂ ਨੇ ਸਿੰਘਾਂ ਨੂੰ ਬੜਾ ਸਮਝਾਇਆ ਵੀ ਇਹ ਸਭ ਰਾਜਨੀਤੀ ਦੇ ਸ਼ਾਮ ਦਾਮ ਦੰਡ ਭੇਦ ਹਨ। ਜਦੋਂ ਕੋਈ ਵੀ ਉਹ ਉਹਨਾਂ ਦਾ ਲੜ ਕੇ ਵੀ ਨਹੀਂ ਚੱਲਿਆ ਤੇ ਉਹਨਾਂ ਨੇ ਆਪਣਾ ਇਹ ਜੋ ਆਪਣਾ ਭੇਦ ਇਹ ਵਰਤਿਆ। ਤੇ ਸਤਿਗੁਰਾਂ ਨੇ ਜਦੋਂ ਸਿੰਘਾਂ ਦਾ ਸਿੰਘ ਜਦੋਂ 6 ਮਹੀਨੇ 8 ਮਹੀਨੇ ਭੁੱਖਣ ਭਾਣੇ ਲੜਦੇ ਰਹੇ, ਦਰਖਤ ਦੇ ਪੱਤੇ ਖਾ ਕੇ ਗੁਜ਼ਾਰਾ ਕੀਤਾ ਤੇ ਉਹਨਾਂ ਤੋਂ ਜੋ ਲੜਨ ਦਾ ਸਮਾਂ ਸੀ ਉਹ ਵਹਿਬਤ ਹੋ ਗਿਆ। ਤੇ ਉਹਨਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਇਹਨਾਂ ਨੇ ਹੁਣ ਸਹੁੰਆਂ ਖਾਧੀਆਂ ਆਪਣੇ ਕੁਰਾਨ ਸ਼ਰੀਫ ਦੀਆਂ, ਗਊ ਦੀਆਂ, ਗੀਤਾ ਦੀਆਂ, ਇਹ ਹੁਣ ਮੁੱਕਰਦੇ ਨਹੀਂ ਹਨ, ਆਪ ਜੀ ਕਿਰਪਾ ਕਰੋ ਕਿਲ੍ਹਾ ਛੱਡ ਦੇਵੋ। ਪਰ ਸਤਿਗੁਰਾਂ ਨੇ ਵਿਸ਼ਵਾਸ ਨਹੀਂ ਕੀਤਾ। ਸਤਿਗੁਰਾਂ ਨੇ ਆਖਿਆ ਵੀ ਤੁਸੀਂ ਐਂ ਕਰੋ, ਉਹਨਾਂ ਨੂੰ ਆਖੋ ਵੀ ਗੱਡੇ ਸਾਨੂੰ ਦਵੋ, ਜੋ ਆਪਣਾ ਸੀ ਜੋ ਸਾਜੋ ਸਮਾਨ ਹੈ, ਸ਼ਸਤਰ ਹਨ, ਪੋਥੀਆਂ ਹਨ, ਇਹ ਬਾਹਰ ਕੱਢਣੀਆਂ, ਸਾਰਾ ਵਹੀਰ ਲੈ ਕੇ ਜਾਣਾ। ਤੇ ਉਹਨਾਂ ਨੇ ਆਪਣੇ ਗੱਡੇ ਸਾਰੇ ਭੇਜੇ ਤੇ ਸਤਿਗੁਰਾਂ ਨੇ ਉਹਨਾਂ ਗੱਡਿਆਂ ਤੇ ਜੋ ਵੀ 8 ਮਹੀਨਿਆਂ ਦੇ ਵਿੱਚ ਕੂੜਾ ਕਰਕਟ ਸੀਗਾ, ਲਿੱਦਾਂ ਸੀਗੀਆਂ, ਜੋ ਭੁੱਖ ਦੇ ਕਾਰਨ ਪ੍ਰਸ਼ਾਦੀ ਹਾਥੀ ਮਰਿਆ ਸੀ ਜਾਂ ਹੋਰ ਘੋੜੇ ਮਰ ਗਏ ਸਨ, ਜਿਤਨਾ ਵੀ ਸਭ ਗੰਦ ਸੀਗਾ ਉਹ ਗੱਡਿਆਂ ਤੇ ਲੱਦ ਕੇ ਉੱਤੇ ਮਹਿੰਗੇ ਮਹਿੰਗੇ ਦੁਸ਼ਾਲੇ ਪਾ ਕੇ ਬਾਹਰ ਗੱਡੇ ਕੱਢ ਤੇ। ਜਦੋਂ ਬਾਹਰ ਕੱਢੇ ਤੇ ਪਹਾੜੀ ਰਾਜਿਆਂ ਨੇ ਫਿਰ ਉੱਤੇ ਹਮਲਾ ਕਰ ਦਿੱਤਾ। ਤੇ ਸਤਿਗੁਰਾਂ ਨੇ ਫਿਰ ਸਿੰਘਾਂ ਨੂੰ ਸਮਝਾਇਆ ਵੀ ਵੇਖੋ, ਤੁਸੀਂ ਇਹਨਾਂ ਦੀਆਂ ਸਹੁੰਆਂ ਤੇ ਵਿਸ਼ਵਾਸ ਕਰਦੇ ਸੀ, ਪਰ ਇਹ ਭਰੋਸੇਯੋਗ ਨਹੀਂ। ਪਰ ਫਿਰ ਵੀ ਭੁੱਖ ਦੇ ਭਾਣੇ ਸਿੰਘ ਨਹੀਂ ਆਪਣਾ ਸਮਾਂ ਕੱਟ ਸਕੇ। ਸੋ ਜੋ ਮਸੰਦ ਸਨ ਵਿੱਚ ਕੁਝ ਸਿੱਖ ਮਾਤਾ ਗੁਜਰ ਕੌਰ ਜੀ ਪਾਸ ਬੇਨਤੀ ਲੈ ਕੇ ਗਏ ਵੀ ਉਹਨਾਂ ਨੇ ਜਦੋਂ ਔਰੰਗਜ਼ੇਬ ਨੇ ਕੁਰਾਨ ਸ਼ਰੀਫ ਦੇ ਪਹਿਲੇ ਜੋ ਪੰਨਾ ਸੀ ਖਾਲੀ, ਉਸ ਉੱਤੇ ਆਪਣਾ ਲਿਖ ਕੇ ਚਿੱਠੀ ਪੱਤਰ ਸਤਿਗੁਰਾਂ ਨੂੰ ਪਾਇਆ ਵੀ ਜੋ ਆਪ ਨਾਲ ਇਹ ਮੁਗਲਾਂ ਨੇ ਧੋਖਾ ਕੀਤਾ, ਝੂਠੀਆਂ ਸਹੁੰਆਂ ਖਾ ਕੇ ਹਮਲਾ ਕੀਤਾ, ਤੇ ਮੈਂ ਇਹਨਾਂ ਸਾਰਿਆਂ ਨੂੰ ਫੌਜ ਵਿੱਚੋਂ ਕੱਢ ਦੇਵਾਂਗਾ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਆਪ ਦੇ ਜੋ ਵਹੀਰ ਹੈ, ਜੋ ਆਪ ਜੀ ਚਾਲੇ ਪਾਓਗੇ, ਆਪ ਦੇ ਮਗਰ ਕੋਈ ਵੀ ਹਮਲਾ ਨਹੀਂ ਕਰੇਗਾ। ਤੇ ਜਦੋਂ ਇਹ ਕੁਰਾਨ ਸ਼ਰੀਫ ਤੇ ਚਿੱਠੀ ਲੈ ਕੇ ਆਈ ਤੇ ਉਹ ਚਿੱਠੀ ਸਾਰੇ ਜੋ ਮਾਤਾ ਗੁਜਰ ਕੌਰ ਜੀ ਪਾਸ ਸਾਰੇ ਸਿੰਘ ਲੈ ਕੇ ਗਏ। ਤੇ ਫਿਰ ਮਾਤਾ ਗੁਜਰ ਕੌਰ ਜੀ ਨੇ ਸਾਰੇ ਸਿੰਘਾਂ ਦੀ ਬੇਨਤੀ ਸੁਣ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਸ ਆਖਿਆ ਵੀ ਚਲੋ ਕਿਲ੍ਹਾ ਛੱਡੀਏ। ਪਰ ਸਤਿਗੁਰੂ ਜੀ ਮਨਾ ਕਰ ਰਹੇ ਸਨ ਵੀ ਤੁਸੀਂ ਆਪ ਜੀ 20 ਦਿਨ ਰੁਕ ਜਾਓ, 18 ਦਿਨ ਰੁਕ ਜਾਓ। ਆਖਦੇ ਆਖਦੇ ਸਤਿਗੁਰ ਆਖਣ ਲੱਗੇ ਕਿ 3 ਦਿਨ ਰੁਕ ਜਾਓ। 3 ਦਿਨ ਕਰਕੇ ਇਹਨਾਂ ਦੀ ਵੀ ਬੱਸ ਹੋ ਚੁੱਕੀ ਹੈ। ਕਿਉਂ ਕਰਕੇ ਉਸ ਸਮੇਂ ਅੱਜ ਆਪਾਂ ਸਾਰੀ ਜੋ ਵਰਲਡ ਦੀ ਆ ਪਾਵਰ ਅਮਰੀਕਾ ਨੂੰ ਮੰਨਦੇ ਹਾਂ, ਉਸ ਸਮੇਂ ਜੋ ਸਭ ਤੋਂ ਪਾਵਰਫੁਲ ਦੇਸ਼ ਸੀ ਆਪਣਾ ਹਿੰਦੁਸਤਾਨ ਸੀ, ਔਰੰਗਜ਼ੇਬ ਸੀ, ਜੋ ਮੱਕੇ ਤੱਕ ਵੀ ਫੈਸਲੇ ਹੁੰਦੇ ਸੀ ਔਰੰਗਜ਼ੇਬ ਤੋਂ ਪੁੱਛ ਕੇ ਹੁੰਦੇ ਸੀ। ਜੋ ਇਤਨੀ ਵੱਡੀ ਫੌਜ, ਉਹਨਾਂ ਦੇ ਨਾਲ ਵੀ ਇੱਕ ਸ਼ਰਮਯੋਗ ਗੱਲ ਸੀ ਵੀ ਇੱਕ ਸਾਧੂ ਨੂੰ ਕਿਲ੍ਹੇ ਤੋਂ ਨਹੀਂ ਕੱਢ ਸਕਿਆ, ਜੋ ਸਾਰੀ ਆਪਣੀ ਦੁਨੀਆ ਦੀ ਪੂਰੀ ਤਾਕਤਵਰ ਫੌਜ ਸੀ, ਉਹ ਵੀ ਬਹਿਬਲ ਹੋ ਉੱਠੀ ਸੀ। ਤੇ ਸਤਿਗੁਰਾਂ ਨੇ ਆਖਿਆ ਵੀ 3 ਦਿਨ ਰੁਕ ਜਾਓ, ਵੀ ਇਹ 3 ਦਿਨਾਂ ਬਾਅਦ ਇਹਨਾਂ ਦਾ ਆਪਣੇ ਆਪ ਚੱਕਿਆ ਜਾਣਾ। ਕਿਉਂ ਮੀਂਹ ਹਨੇਰੀ ਕਨੇਰੀ ਜੋ ਬਿਮਾਰੀ ਸੀ ਉਹ ਫੌਜਾਂ ਉੱਤੇ ਜੋ ਬਾਹਰ ਘੇਰਾ ਲਾ ਕੇ ਬੈਠੀਆਂ ਸਨ ਉਹਨਾਂ ਤੇ ਆਉਂਦੀਆਂ ਸਨ, ਬਿਮਾਰੀ ਫੈਲਦੀ ਸੀ, ਮਰਦੇ ਸਨ, ਉਹ ਵੀ ਬਹੁਤ ਦੁਖੀ ਸਨ। ਤੇ ਪਰ ਸਿੰਘ ਨਹੀਂ ਰੁਕੇ। ਤੇ ਮਾਤਾ ਜੀ ਨੇ ਆਖਿਆ ਵੀ ਜੇ ਤੁਸੀਂ ਆਪ ਜੀ ਨਹੀਂ ਜਾਣਾ, ਤੇ ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਗੱਡੇ ਤੇ ਬਿਠਾ ਕਰਕੇ ਵੀ ਜੇ ਤੁਸੀਂ ਨਹੀਂ ਜਾਣਾ ਤੇ ਅਸੀਂ ਜਾਂਦੇ ਹਾਂ, ਤੁਸੀਂ ਇੱਥੇ ਰਹੋ। ਫਿਰ ਮਾਤਾ ਜੀ ਦੀ ਇਹ ਗੱਲ ਸੁਣ ਕੇ ਸਤਿਗੁਰਾਂ ਨੇ ਸਿੰਘਾਂ ਨੂੰ ਉਪਦੇਸ਼ ਕੀਤਾ ਵੀ ਚਲੋ ਸਿੰਘੋ, ਹੁਣ ਸਾਨੂੰ ਨਾ ਆਖਿਓ ਵੀ ਜੇ ਵੀ ਭਾਣਾ ਵਰਤਿਆ ਵੀ ਤੁਸੀਂ ਗੁਰਾਂ ਨੇ ਸਾਨੂੰ ਆਖਿਆ ਨਹੀਂ। ਤੇ ਇਹ ਫਿਰ 6/4 ਪੋਹ ਨੂੰ 1704 ਈਸਵੀ ਨੂੰ ਸਤਿਗੁਰਾਂ ਨੇ ਜੋ ਸ੍ਰੀ ਕਿਲ੍ਹਾ ਆਨੰਦਗੜ੍ਹ ਸਾਹਿਬ ਸੀ ਇਹ ਜੋ ਛੱਡਿਆ। ਤੇ ਉਹ ਬਾਅਦ ਆਪ ਜੀ ਸਾਹਿਬ ਜਾਣਦੇ ਹੋ ਕਿਵੇਂ ਮੁਗਲ ਪਹਾੜੀ ਰਾਜਿਆਂ ਨੇ ਟਿੱਡੀ ਦਲ ਵਾਂਗੂ 10 ਲੱਖ ਫੌਜਾਂ ਨਾਲ ਚੜ੍ਹ ਕੇ ਮਗਰ ਚੜ੍ਹਾਈ ਕੀਤਾ। ਤੇ ਉੱਥੇ ਸਰਸਾ ਕੰਢੇ ਦੇ ਭਾਈ ਉਦੇ ਸਿੰਘ ਜੋ ਸਾਰੀ ਖਾਲਸਾ ਫੌਜ ਦੇ ਜਰਨੈਲ ਸਨ, ਤਿੰਨਾਂ ਨੇ 4.5 ਘੰਟੇ ਉਹ 10 ਲੱਖ ਫੌਜ ਨੂੰ ਰੋਕ ਕੇ ਰੱਖਿਆ, ਮਾਰ ਮੁਕਾਇਆ। ਜਿਹੜੀ 10 ਲੱਖ ਚਮਕੌਰ ਸਾਹਿਬ ਫੌਜ ਉਹ ਨਵੇਂ ਸਿਰਿਓਂ ਸਰੋਂ ਤਾਜ਼ਾ ਉਸ ਮੁਗਲ ਜੋ ਔਰੰਗਜ਼ੇਬ ਸੀ ਉਹਨੇ ਦੁਬਾਰਾ ਭੇਜੀ ਸੀ। ਸੋ ਇਤਨਾ ਹੀ ਇਸ ਸ੍ਰੀ ਕਿਲ੍ਹਾ।
ਮੈਂ ਆਪਣੇ ਦਰਸ਼ਕਾਂ ਨੂੰ ਚੱਲਦਾ ਜਾਂਦਾ ਦੱਸਣਾ ਚਾਹੁੰਦਾ ਕਿ ਇਸੇ ਹੀ ਜਗ੍ਹਾ ਤੇ ਪਵਿੱਤਰ ਬਾਉਲੀ ਸਾਹਿਬ ਦੇ ਬਾਉਲੀ ਸਾਹਿਬ ਹੈ ਸਥਿਤ ਹੈ ਇੱਥੇ। ਆਪਾਂ ਉਸ ਬਾਰੇ ਵੀ ਗੱਲ ਜਾਣਕਾਰੀ ਲਵਾਂਗੇ। ਤੁਹਾਡੇ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਬਾਉਲੀ ਸਾਹਿਬ ਦਾ ਕੀ ਇਤਿਹਾਸ ਹੈ।
ਇਹ ਬਾਉਲੀ ਸਾਹਿਬ ਸਤਿਗੁਰਾਂ ਨੇ ਜੋ ਕਿ ਦੋ ਤਰ੍ਹਾਂ, ਇੱਕ ਖੂਹ ਹੁੰਦਾ ਹੈ, ਇੱਕ ਬਾਉਲੀ ਸਾਹਿਬ। ਬਾਉਲੀ ਸਾਹਿਬ ਜਿਸ ਪਾਸ ਆਪ ਚੱਲ ਕਰਕੇ ਪਾਣੀ ਪੀਤਾ ਜਾਵੇ, ਇਸ਼ਨਾਨ ਕੀਤਾ ਜਾਵੇ, ਖੂਹ ਤੋਂ ਪਾਣੀ ਆਪਾਂ ਆਪ ਉੱਪਰ ਕੱਢਦੇ ਹਾਂ। ਇਹ ਬਾਉਲੀ ਸਾਹਿਬ ਘੋੜਿਆਂ ਦੇ ਪਾਣੀ ਪੀਣ ਵਾਸਤੇ, ਸਿੰਘਾਂ ਦੇ ਇਸ਼ਨਾਨ ਕਰਨ ਵਾਸਤੇ ਆਦਿਕ ਜੋ ਸਤਿਗੁਰਾਂ ਨੇ ਸਤਲੁਜ ਤੋਂ ਇਸ ਇੱਥੋਂ ਬਾਉਲੀ ਕੱਢੀ ਸੀ। ਤੇ ਬਾਅਦ ਵਿੱਚ ਮੁਗਲ ਪਹਾੜੀਆਂ ਰਾਜਿਆਂ ਨੇ ਜਦੋਂ ਘੇਰਾ ਪਿਆ ਸੀ ਤੇ ਉਹ ਨਾਲਾ ਵੀ ਬੰਦ ਕਰਤਾ ਸੀ, ਪਰ ਸਿੰਘਾਂ ਨੇ ਫਿਰ ਜ਼ੋਰ ਦੇ ਨਾਲ ਨਾਲਾ ਖੋਲ੍ਹ ਦਿੱਤਾ ਸੀ। ਇਹ ਬਾਉਲੀ ਸਾਹਿਬ ਅੱਜ ਵੀ ਇੱਥੇ ਸੁਸ਼ੋਭਿਤ ਹੈ। ਜਦੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇਸ ਬਾਉਲੀ ਦੀ ਦੁਬਾਰਾ ਮੁਰੰਮਤ ਕਰਾਈ, ਸੇਵਾ ਕਰਾਈ, ਉਸ ਤੋਂ ਬਾਅਦ ਚੋਂ ਸਮਾਂ ਪਾ ਕਰਕੇ ਆਪਣੇ ਬਾਬਾ ਜੀ ਸਤਿਕਾਰਯੋਗ ਕਾਰ ਸੇਵਾ ਸ੍ਰੀ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਜੀ ਨੇ ਇਸ ਬਾਉਲੀ ਦੀ ਦੁਬਾਰਾ ਮੁਰੰਮਤ ਕਰਾਈ। ਇਹ ਬਾਉਲੀ ਅੱਜ ਵੀ ਸੁਸ਼ੋਭਿਤ ਹੈ, ਸੰਗਤਾਂ ਦਰਸ਼ਨ ਕਰਦੀਆਂ, ਮੱਥਾ ਟੇਕਦੀਆਂ, ਜਲ ਛਕਦੀਆਂ ਤੇ ਆਪਣੇ ਜਨਮ ਮਰਨ ਦੁੱਖ ਕੱਟਦੀਆਂ।
ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਦੁਵਿਧਾ ਹੈ ਕਿ 14 ਵਾਰ ਜਿਹੜੀ ਜੰਗ ਹੋਈ ਆ, ਉਹਦੇ ਵਿੱਚ ਸਾਰੇ ਮੁਸਲਮਾਨਾਂ ਦੇ ਨਾਲ ਹੀ ਜੰਗ ਹੋਈ ਆ। ਸੋ ਮੈਂ ਬਾਬਾ ਜੀ ਤੋਂ ਜਾਣਨਾ ਚਾਹਾਂਗਾ ਪਹਾੜੀ ਰਾਜੇ ਜਿਹੜੇ ਹਿੰਦੂ ਰਾਜ ਸੀ, ਉਹਨਾਂ ਨਾਲ ਕਿੰਨੀ ਵਾਰ ਜੰਗ ਹੋਈ?
ਪਹਾੜੀ ਰਾਜਿਆਂ ਨੇ 14 ਵਾਰ ਜੰਗ ਹੋਈ। ਪਹਿਲਾਂ ਪਹਾੜੀ ਰਾਜਿਆਂ ਨੇ ਜੰਗ ਹੋਈ। ਪਹਾੜੀ ਰਾਜਿਆਂ ਨੇ ਅੱਗੇ ਮੁਗਲ ਫੌਜਾਂ ਨੂੰ ਝੂਠੀਆਂ ਚਿੱਠੀਆਂ ਪਾਈਆਂ ਵੀ ਇਹ ਜੋ ਮੁਗਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਹਨ, ਇਹ ਆਪ ਦਾ ਤਖਤ ਛੀਣਨ ਦੇ ਲਈ ਆਪਣੀ ਫੌਜ ਤਿਆਰ ਕਰ ਰਹੇ ਹਨ। ਤੇ ਉਹਨਾਂ ਨੇ ਜਦੋਂ ਪਹਾੜੀ ਰਾਜਿਆਂ ਦਾ ਜ਼ੋਰ ਨਹੀਂ ਪਿਆ, 14 ਵਾਰ ਪਹਿਲਾਂ ਆਪ ਹਾਥੀ ਲੈ ਕੇ ਆਏ। ਇੱਥੇ ਨਦੌਣ ਸਾਹਿਬ ਦਾ ਵੀ ਜੰਗ ਹੈ, ਉਹ ਵੀ ਜੰਗ ਕੀਤਾ। 14 ਵਾਰ ਆਪ ਜੰਗ ਕੀਤਾ। ਜਿੰਨੇ ਵੀ ਸੀਗੇ ਆਪਣੇ ਰਾਜਪੂਤ ਰਾਜੇ, ਪਹਾੜੀ 22 ਧਾਰ ਦੇ ਰਾਜੇ, ਜਿੰਨੇ 22 ਜ਼ਿਲ੍ਹੇ, ਸਾਰੇ ਰਾਜੇ ਮਿਲ ਕਰਕੇ ਸਤਿਗੁਰਾਂ ਦੇ ਉੱਤੇ ਚੜ੍ਹ ਕੇ ਆਏ। ਹਾਰਦੇ ਸੀ, ਫਿਰ ਸੰਧੀ ਕਰ ਲੈਂਦੇ ਸਨ, ਸਤਿਗੁਰਾਂ ਦੇ ਚਰਨਾਂ 'ਚ ਪੈ ਜਾਂਦੇ ਸਨ, ਬਾਅਦ ਵਿੱਚ ਫੇਰ ਮੁੜ ਕੇ ਲੜਨ ਆ ਜਾਂਦੇ ਸਨ। ਤੇ ਫਿਰ ਜਦੋਂ ਉਹਨਾਂ ਦੀ ਕੋਈ ਪੇਸ਼ ਨਾ ਚੱਲੀ, ਜਦੋਂ ਉਹਨਾਂ ਦਾ ਸਾਲਾ ਵੀ ਮਾਰਿਆ ਗਿਆ ਭੀਮ ਚੰਦ ਦਾ, ਕੇਸਰੀ ਚੰਦ ਰਾਜਾ, ਜੋ ਸਤਿਗੁਰਾਂ ਦਾ ਸਿਰ ਵੱਢਣ ਆਇਆ ਸੀ, ਤੇ ਬਾਬਾ ਉਦੇ ਸਿੰਘ ਜਰਨੈਲ, ਤੇ ਇਹਨਾਂ ਨੇ ਉਹਦਾ ਸਿਰ ਵੱਢ ਕੇ ਉਹ ਸਤਿਗੁਰਾਂ ਦੇ ਚਰਨਾਂ 'ਚ ਭੇਟ ਕੀਤਾ। ਉਹਨਾਂ ਦਾ ਬਰਛਾ ਅੱਜ ਵੀ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੈ, ਉਹ ਦਰਸ਼ਨ ਕਰਾਉਂਦੇ ਹਨ ਸਿੰਘ ਸਾਹਿਬ ਸ਼ਾਮ ਨੂੰ 8 ਵਜੇ ਰੋਜ਼ ਕੇਸਗੜ੍ਹ ਤਖਤ ਸਾਹਿਬ ਵਿਖੇ। ਉਹ ਲੈ ਕੇ ਆਏ ਤੇ ਜਦੋਂ ਉਹਨਾਂ ਦੀ ਪੇਸ਼ ਨਾ ਚੱਲੀ ਤੇ ਫਿਰ ਉਹਨਾਂ ਨੇ ਮੁਗਲ ਰਾਜਿਆਂ ਦੀ ਸਹਾਇਤਾ ਲਈ ਉਹਨਾਂ ਨੂੰ ਚਿੱਠੀਆਂ ਪਾਈਆਂ। ਫਿਰ ਮੁਗਲ ਰਾਜਿਆਂ ਨਾਲ ਰਲ ਕੇ ਸਤਿਗੁਰਾਂ ਦੇ ਨਾਲ ਇਹਨਾਂ ਨੇ ਧੋਖਾ ਕੀਤਾ, ਜੰਗਾਂ ਯੁੱਧਾਂ ਕੀਤੀਆਂ, ਲੜੇ ਤੇ ਇਹਨਾਂ ਸਤਿਗੁਰਾਂ ਨੂੰ ਝੂਠੀਆਂ ਸਹੁੰਆਂ ਖਾ ਕੇ ਇਸ ਸਥਾਨ ਤੋਂ ਜਾਣ ਦੀ ਆਗਿਆ ਲਈ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਆਨੰਦਗੜ੍ਹ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।